ਕਾਲ।
ਇਹਨਾਂ ਦੀ ਸੌਂਕਣਾਂ ਦੀ ਲੜਾਈ ਤੁਸੀਂ ਬਹੁਤ ਵਾਰੀ ਵੇਖੀ ਫਿਲਮਾਂ ਦੇ ਵਿੱਚ, ਕਦੀ ਦੋ ਸੌਂਕਣਿਆਂ ਦੀ ਲੜਾਈ ਵੇਖੀ ਹੈ? ਸੋ ਸਾਡੀ Parahuna two film ਆ ਰਹੀ, ਉਹਦੇ 'ਚ ਦੋ ਸੌਂਕਣਿਆਂ ਦੀ ਲੜਾਈ ਵੇਖੀ।
ਉਨੱਤੀ ਮਾਰਚ ਨੂੰ ਆ ਮਜ਼ਾ ਆਊਗਾ ਪੂਰਾ ਆ, ਫਰੈਸ਼ ਕੰਟੈਂਟ ਆ, ਫਰੈਸ਼ ਮੂਵੀ ਆ। ਚੰਗਾ ਰਜਿੰਦਰ ਭਾਜੀ, okay sir, bye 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 bye. ਉਨੱਤੀ ਮਾਰਚ ਨੂੰ Parahuna two ਆ, ਤਿੰਨ ਦਿਨ ਰਹਿ ਗਏ ਆ ਭਾਜੀ, ਅਪੀਲ ਕਰ ਦਿਓ।
ਬਸ ਜੀ, ਉਨੱਤੀ ਮਾਰਚ ਨੂੰ ਤਾਂ ਵੇਖਣੀ ਵੇਖਣੀ, ਜੇ ਕਿਸੇ ਦਾ ਤੀਹ ਮਾਰਚ ਨੂੰ ਟਾਈਮ ਲੱਗੇ ਤੀਹ ਨੂੰ ਵੇਖ ਆਇਓ, ਇਕੱਤੀ ਨੂੰ ਵੀ।
ਮੈਂ ਉਨੱਤੀ ਨੂੰ ਉਨੱਤੀ ਨੂੰ ਉਨੱਤੀ ਨੂੰ ਰਿਲੀਜ਼ ਹੋਣੀ ਆ ਤੇ ਤੁਸੀਂ ਦੇਖਣੀ ਆ ਪ੍ਰਾਹੁਣਿਆਂ ਦੀ ਲੜਾਈ।
ਅਸੀਂ ਇਹ ਨਹੀਂ ਵੀ ਉਨੱਤੀ ਨੂੰ ਹੀ ਵੇਖਣੀ ਹੈ। ਹਾਂ, ਪਰ ਉਦੋਂ ਓਪਨਿੰਗ ਲਾ ਦਿਓ ਜ਼ਬਰਦਸਤ ਜੀ, ਤੇ ਬਾਅਦ ਚ ਫਿਰ ਤੁਸੀਂ ਰਿਪੀਟ 'ਚ ਤਾਂ ਆਪ ਹੀ ਦੇਖਣ ਚਲੇ ਜਾਣਾ ਤੁਸੀਂ, ਇੰਨਾ ਵਧੀਆ ਹਿਊਮਰ ਹੈ।
Yes, ਜਿਉਂਦੇ ਰਹੋ। Thank you, thank you, thank. ਲਓ ਜੀ, ਉਨੱਤੀ ਮਾਰਚ ਨੂੰ ਭਾਜੀ ਫੈਮਲੀਆਂ ਨਾਲ ਤੇ ਆਉਣਾ ਹੀ ਆਉਣਾ ਨਾਲ।
ਮੈਂ ਕਹਿੰਦਾ ਫਿਲਮ ਦਾ ਨਾਮ ਹੈ ਪ੍ਰਾਹੁਣੇ ਦੋ, Parahuna two ਹਨਾ, ਤੇ ਮਤਲਬ ਪਹਿਲੀ ਫਿਲਮ ਨਹੀਂ ਜਿਹੜੀ ਪ੍ਰਾਹੁਣਿਆਂ ਦੇ ਨਾਲ ਬਹਿ ਕੇ ਵੇਖੋ।
ਹਾਂ,
ਆਵਾਜ਼ ਮਾਰੋ, ਫੋਨ ਲਾਓ, ਉਹ ਆ ਜਾ ਪ੍ਰਾਹੁਣਿਆਂ, ਜਾਂ ਸਾਡੇ ਵਾਲੇ ਪਾਸੇ ਜਾਏ, ਉਹ ਭਾਈਆ ਆ ਜਾ, ਇਕੱਠੇ ਬਹਿ ਕੇ ਵੇਖਦੇ ਆ ਫਿਲਮ। ਇਹ ਭਾਈਏ ਨੂੰ ਵੀ ਬੁਲਾ ਲਓ ਨਾਲ ਤੇ ਇਕੱਠੇ ਜਾਇਓ ਉਨੱਤੀ ਮਾਰਚ ਨੂੰ।
ਸੋ ਆ ਸਾਰਿਆਂ ਨੂੰ ਬੁਲਾਓ, ਪਰਿਵਾਰਾਂ ਸਮੇਤ ਜਾਓ, ਪਰਿਵਾਰ ਤੇ ਜਾਣੇ ਜਾਣੇ ਨਾਲ ਪ੍ਰਾਹੁਣਿਆਂ ਨੂੰ ਵੀ ਲੈ ਕੇ ਜਾਓ।
ਕਿਉਂ ਜੀ?
ਠੀਕ ਹੈ ਕਮਾਈਨੀ ਜੀ,
ਬਿਲਕੁਲ ਬਿਲਕੁਲ, ਪ੍ਰਾਹੁਣੇ ਪ੍ਰਾਹੁਣੇ ਪਹੁੰਚੋ ਸਾਰੇ।
ਉਨੱਤੀ ਮਾਰਚ ਨੂੰ। ਚੀਅਰਸ।
ਚੀਅਰਸ।
ਜੱਟ ਦੀ ਡਿਮਾਂਡ ਹੋ ਗਈ ਘੱਟ ਤੇਰੇ ਅੱਗੇ ਤਾਰੇ ਫਿੱਕੇ ਹੋ ਗਏ, ਨੀ ਤੇਰੇ ਹੁਸਨ ਨੇ ਕਰ ਦਿੱਤੇ ਤੈਂ, ਨੀ ਗੱਲਾਂ ਬਸ ਦੋ ਮਿੱਠੀਏ, ਇੱਕ ਦੂਜੇ ਨੂੰ ਜੱਗ ਲਵੇ, ਗੱਲਾਂ ਬਸ ਦੋ ਮਿੱਠੀਏ, ਇੱਕ ਦੂਜੇ ਨੂੰ ਜੱਗ ਲਵੇ, ਗੱਲਾਂ ਬਸ ਦੋ ਮਿੱਠੀਏ, ਇੱਕ ਦੂਜੇ ਨੂੰ ਜੱਗ ਲਵੇ, ਗੱਲਾਂ ਬਸ ਦੋ ਮਿੱਠੀਏ। ਚਰਖੇ ਨੂੰ ਲੋੜ ਜਿਵੇਂ ਪੂਣੀਆਂ ਦੀ ਹੁੰਦੀ ਆ, ਸਾਧਾਂ ਨੂੰ ਵੀ ਲੋੜ ਜਿਵੇਂ ਧੂਣੀਆਂ ਦੀ ਹੁੰਦੀ ਆ। ਤੇਰੀ ਮੇਰੀ ਜੋੜੀ ਜਿਵੇਂ ਦੁੱਧ ਨਾਲ ਪਨੀਰ ਦੀ, ਜਿਵੇਂ ਬਿੱਲੋ ਨੱਚਦੀ ਏ। ਨੀ ਦਿਲ ਬਾਬਾ, ਦਿਲ ਤੈਨੂੰ ਯਾਰਾ ਬੜਾ ਕੁਝ ਕਹਿਣਾ ਚਾਹੁੰਦਾ ਏ, ਓ ਸਾਰੀ ਜ਼ਿੰਦਗੀ ਐ ਤੇਰੇ ਕੋਲ ਰਹਿਣਾ ਚਾਹੁੰਦਾ ਏ। ਦਿਲ ਤੈਨੂੰ ਯਾਰਾ ਬੜਾ ਕੁਝ ਕਹਿਣਾ ਹੁੰਦਾ ਏ, ਸਾਰੀ ਜ਼ਿੰਦਗੀ ਐ ਤੇਰੇ ਕੋਲ ਰਹਿਣਾ ਚਾਹੁੰਦਾ ਏ। ਦਿਲ ਸਾਡਾ ਸਾਡਾ ਬਾਜੀ ਰਿਹਾ ਜਿੱਤਦਾ, ਦਿਲ ਸਾਡਾ ਸਾਡਾ ਬਾਜੀ ਰਿਹਾ ਜਿੱਤਦਾ, ਬਸ ਤੇਰੇ ਅੱਖੀਆਂ 'ਚ ਹਾਰ ਗਿਆ, ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ, ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ, ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ।